ਕੀ ਨਾਮ ਹੈ ਤੁਹਾਡਾ ਜੀ?
ਵੀਰੇ ਮੇਰਾ ਨਾਮ ਅਮਰਿੰਦਰ ਸਿੰਘ ਆ, ਨੀਲੋਂ ਖੁਰਦ ਪਿੰਡ ਮੇਰਾ ਜੀ। ਸਾਡੇ ਲਾਗੇ ਪਿੰਡ ਕੋਟ ਦਾ ਮੇਲਾ ਲੱਗਦਾ ਜੀ, ਕੋਟ ਪਿੰਡ। ਅਸੀਂ ਉੱਥੇ ਮੱਥਾ ਟੇਕਣ ਗਏ ਸੀਗੇ ਅਤੇ ਜਦੋਂ ਮੱਥਾ ਟੇਕ ਕੇ ਵਾਪਸ ਆਏ, ਗੱਡੀ 'ਚ ਬੈਠਣ ਲੱਗੇ, ਨਾਲ ਦੀ ਇੱਕ ਠੰਡੇ ਵਾਲੀ ਗੱਡੀ ਖੜ੍ਹੀ ਸੀਗੀ ਅਤੇ ਉਹਦੇ ਨਾਲ ਮਾਤਾ ਦਾ ਹੱਥ ਲੱਗ ਗਿਆ ਜਾਂ ਕੁਛ ਵੀ ਕਹਿ ਲਓ, ਨਾਲ ਲੱਗ ਗਏ ਉਹ ਅਤੇ ਉਹਨੂੰ ਕਰੰਟ ਲੱਗ ਗਿਆ, ਜਿਹਦੇ ਕਾਰਨ ਉਹਨਾਂ ਦੀ ਜਾਨ ਚਲੀ ਗਈ।
ਹਾਂ।
ਅਤੇ ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਵੀ ਇਹੋ ਜਿਹੀ ਗੱਡੀਆਂ ਦੀ ਸਖਤ ਨੋਟਿਸ ਲਵੇ, ਪਰਚਾ ਦਰਜ ਕਰਨਾ ਚਾਹੀਦਾ ਵਾ, ਜਿਹਦੇ ਕਰਕੇ ਸਾਡਾ ਏਡਾ ਵੱਡਾ ਘਾਟਾ ਪਿਆ।
ਸਿੱਧਾ ਉਹਦੇ ਵਿੱਚ ਕਰੰਟ
ਮੈਂ ਇਕੱਲਾ ਹੀ ਸੀਗਾ, ਸਿੱਧਾ ਹੀ ਕਰੰਟ ਦਿੱਤਾ ਹੋਇਆ ਸੀ ਕਿ ਉਹਦੀ ਗੱਡੀ ਨੂੰ ਕੋਈ ਛੇੜੇ ਨਾ, ਡਾਇਰੈਕਟ ਕਰੰਟ ਸੀਗਾ ਜੀ।
ਤੁਹਾਡੀ ਮਾਤਾ ਦਾ ਨਾਮ ਕੀ ਸੀ ਤੁਹਾਡੇ ਦਾ?
ਉਹਦੀ ਮੂਵੀ
ਮਾਤਾ ਨਾਮ ਗੁਰਮੀਤ ਕੌਰ ਸੀਗਾ ਜੀ।
ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਉਮਰ ਪੰਜਾਹ ਸਾਲ ਤੋਂ ਪਚਵੰਜਾ ਸਾਲ ਦੇ ਵਿੱਚ ਹੋਈ ਸੀਗੀ ਜੀ।
ਜਿਹਦੀ ਗੱਡੀ ਖੜੀ ਸੀ ਉਹਦੇ ਕੋਲ ਕਦੇ ਗਏ ਸੀਗੇ ਤੁਸੀਂ?
ਉਹਦੀ ਮੂਵੀ
ਠੰਡ ਪੀਣ ਲੱਗੇ ਸੀਗੇ ਕੁਛ?
ਨਹੀਂ ਨਹੀਂ ਜੀ, ਉਹ ਤਾਂ ਗੱਡੀ ਖੜ੍ਹ ਕੇ ਕਰੰਟ ਛੱਡ ਕੇ ਗਿਆ ਹੋਇਆ ਸੀਗਾ।
ਅੱਛਾ ਜੀ।
ਉਹ ਸਵੇਰ ਦਾ ਟਾਈਮ ਸੀਗਾ, ਕੋਈ ਛੱਡਿਆ ਨਹੀਂ, ਕੋਈ ਨਹੀਂ। ਇਹ ਇਹਨਾਂ ਦੀ ਗਲਤੀ ਹੈ, ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ ਵਾ, ਪ੍ਰਸ਼ਾਸਨ ਨੂੰ ਉਹਦੀ ਕੋਈ ਕਾਰਵਾਈ ਕਰਨੀ ਚਾਹੀਦੀ ਆ।
ਹਾਂ।
ਇੱਕ ਨੂੰ ਲੱਖਾਂ ਲੋਕਾਂ ਦੀ ਜਾਨ ਜਾ ਸਕਦੀ ਹੈ ਜੀ।
ਅਤੇ ਜਿਹੜਾ ਗੱਡੀ ਵਾਲਾ ਕੋਈ ਹੈ, ਕੋਈ ਨਹੀਂ ਸੀ ਕੋਲ ਫਿਰ?
ਗੱਡੀ ਵਾਲਾ ਵੀਰੇ ਕੋਈ ਨਹੀਂ ਸੀ, ਖੜਕਾਈ ਗੱਡੀ, ਭੰਨੀ ਵੀ ਗੱਡੀ ਉਹਦੀ, ਮਾੜੀ ਮੋਟੀ ਹੱਥ ਪੈਰ ਮਾਰੇ ਉਹਦੀ ਗੱਡੀ, ਕੋਈ ਨਹੀਂ ਨਿਕਲਿਆ ਵਿੱਚੋਂ ਉਹਦੇ। ਉਹਦੀ ਵੀਡੀਓ ਹੈਗੀ ਗੱਡੀ ਦੀ, ਮੈਂ ਬਣਾਈ ਹੋਈ ਆ, ਪ੍ਰਸ਼ਾਸਨ ਨੂੰ ਮੈਂ ਦਊਂਗਾ, ਉਹਦੇ ਪਰਚਾ ਦਰਜ ਕਰਾਊਂਗਾ ਜੀ।
ਕੋਈ ਨਹੀਂ ਗਿਆ। ਅਤੇ ਮਾਤਾ ਨਾਲ ਕੌਣ ਕੌਣ ਸੀ?
ਮਾਤਾ ਨਾਲ ਮੈਂ ਸੀਗੇ, ਆਪਣੇ ਘਰ ਦੇ ਸੀਗੇ, ਸਾਡੀ ਫੈਮਿਲੀ ਸੀਗੀ ਸਾਰੀ ਜੀ।
ਹਾਂ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਨਾਮ ਮੇਰਾ ਸਰਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਨੀਲੋਂ ਖੁਰਦ।
ਇਹ ਕੀ ਮਾਮਲਾ ਹੋਇਆ? ਕਹਿੰਦੇ ਕੋਈ ਕੋਰਟ ਦੇ ਮੇਲੇ ਦੇ ਵਿੱਚ ਇੱਕ ਮਾਤਾ ਦੀ ਡੈਥ ਹੋਈ ਹੈ।
ਇਹ ਸਾਡੇ ਪਿੰਡ ਜੀ ਨਾਲ ਦੇ ਪਿੰਡ ਕੋਟ ਗੰਗੂਰ ਹੈ, ਨਾਗ ਭਾਗ ਦਾ ਮੇਲਾ ਲੱਗਦਾ ਜੀ।
ਹਾਂ। ਹਾਂ।
ਉੱਥੇ ਸਾਰੇ ਮਤਲਬ ਮਤਲਬ ਪਿੰਡ ਦੀ ਨੇੜੇ ਨੇੜੇ ਪਿੰਡਾਂ ਦੀ ਆਸਥਾ ਸਾਡੇ, ਅਸੀਂ ਮੱਥਾ ਟੇਕਣ ਜਾਂਦੇ ਹਾਂ ਹਰ ਸਾਲ ਦੀ ਤਰ੍ਹਾਂ।
ਹਾਂ।
ਮਤਲਬ ਇਸ ਸਾਲ ਵੀ ਇਹ ਮਤਲਬ ਸਵੇਰੇ ਸਾਝਰੇ ਪਰਿਵਾਰ ਨੂੰ ਲੈ ਕੇ ਆਪਣੇ ਮੱਥਾ ਟੇਕਣ ਗਏ ਸੀ। ਉੱਥੇ ਜਦੋਂ ਮੱਥਾ ਟੇਕ ਕੇ ਵਾਪਸ ਆਪਣੀ ਗੱਡੀ ਦੇ ਵਿੱਚ ਆ ਕੇ ਬੈਠਣ ਲੱਗੇ, ਇੱਕ ਨਾਲ ਗੱਡੀ ਖੜ੍ਹੀ ਸੀ, ਉਹਦੇ ਵਿੱਚ ਉਹਨਾਂ ਨੇ ਡਾਇਰੈਕਟ ਕਰੰਟ ਛੱਡਿਆ ਹੋਇਆ ਸੀਗਾ।
ਕਿਹੜੀ ਗੱਡੀ ਸੀ?
ਗੱਡੀ ਉਹ ਕੋਈ ਠੰਡੇ ਵਾਲੀ ਸੀਗੀ, ਜਿਹੜੀ ਮਤਲਬ ਆਮ ਆਪਾਂ ਦਸ ਕੁ ਰੁਪਏ ਦਾ ਠੰਡਾ ਪੀਂਦੇ ਹਾਂ, ਅਤੇ ਮਤਲਬ ਉਹਨਾਂ ਇਹਨਾਂ ਨੇ ਦੇ ਮਤਲਬ ਆਮ ਹੀ ਮਤਲਬ ਉਹਦਾ ਕਿਤੇ ਟੱਚ ਹੋ ਗਿਆ ਅਤੇ ਉਹਨੂੰ ਕਰੰਟ ਲੱਗ ਗਿਆ।
ਹਾਂ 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 ਹਾਂ
ਜਦ ਇਹਨਾਂ ਨੇ ਬਾਅਦ ਵਿੱਚ ਦੇਖਿਆ, ਉਹਦੇ ਵਿੱਚ ਡਾਇਰੈਕਟਲੀ ਮਤਲਬ ਸਿੱਧਾ ਕਰੰਟ ਛੱਡਿਆ ਹੋਇਆ ਸੀ, ਜਿਹਦੀ ਇਹਨਾਂ ਕੋਲ ਵੀਡੀਓ ਵੀ ਹੈ।
ਹਾਂ ਹਾਂ।
ਅਤੇ ਇਹਦੀ ਮਾਤਾ ਦੀ ਹੁਣ ਮੁੰਡੇ ਦੀ ਗੁਰਮੀਤ ਕੌਰ ਦੀ ਡੈਥ ਹੋ ਗਈ, ਅਤੇ ਜਿਹੜਾ ਮਤਲਬ ਉਹ ਬੰਦਾ ਉਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਅੱਗੇ ਵਾਸਤੇ ਮਤਲਬ ਕਿਸੇ ਨੂੰ ਇਹੋ ਜਿਹਾ ਮਤਲਬ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਇਹਦੀ ਪੁਲਿਸ ਕੰਪਲੇਂਟ ਕਰਤੀ ਜੀ?
ਪੁਲਿਸ ਕੰਪਲੇਂਟ ਜੀ ਹੁਣ ਮਤਲਬ ਇੱਥੇ ਸਿਵਲ ਹਸਪੀਟਲ ਲੈ ਕੇ ਆਇਆ, ਇਹਨਾਂ ਨੇ ਮੋਰਚਰੀ ਦੇ ਵਿੱਚ ਮਤਲਬ ਡੈੱਡ ਬੋਡੀ ਰੱਖਤੀ ਹੈ, ਅਤੇ ਹੁਣ ਉਹ ਅੱਗੇ ਮਤਲਬ ਪ੍ਰਸ਼ਾਸਨ ਜੋ ਕਾਰਵਾਈ ਆ ਉਹ ਅੱਗੇ ਮਤਲਬ ਕੀਤੀ ਜਾਊ ਉਹਦੇ 'ਚ।
ਜੀ, ਕੀ ਨਾਮ ਹੈ ਇਹਦਾ?
ਹਾਂਜੀ, ਡਾਕਟਰ ਨਵਦੀਪ ਸਿੰਘ।
ਸਰ, ਇੱਕ ਕੇਸ ਆਇਆ, ਕਹਿੰਦੇ ਲੇਡੀ ਡੈਥ ਹੋਈ ਹੈ ਕਰੰਟ ਲੱਗਣ ਨਾਲ, ਕੀ ਮਾਮਲਾ ਜੀ?
ਹਾਂਜੀ ਪੇਸ਼ੈਂਟ ਦਾ ਨਾਮ ਜੀ ਗੁਰਮੀਤ ਕੌਰ ਹੈਗਾ ਅਤੇ ਮੇਰੇ ਕੋਲ ਸਵੇਰੇ ਆਏ ਸੀਗੇ। ਪੇਸ਼ੈਂਟ ਬਰੋਟ ਡੈਡ ਸੀਗਾ, ਇਲੈਕਟ੍ਰਿਕ ਸ਼ੌਕ ਨਾਲ ਉਹਨਾਂ ਦੀ ਡੈਥ ਹੋਈ ਹੈ ਅਤੇ ਆਪਾਂ ਮੋਰਚਰੀ ਬੋਡੀ ਜਿਹੜੀ ਮੋਰਚਰੀ ਸ਼ਿਫਟ ਕਰਤੀ ਹੈ ਅਤੇ ਉਹਨੂੰ ਪੋਸਟਮਾਰਟਮ ਹੋਏਗਾ ਅੱਜ।
ਸਰ, ਕੀ ਇਲੈਕਟ੍ਰਿਕ ਸ਼ਾਰਟ ਕਿਵੇਂ ਲੱਗਿਆ ਉਹ ਦੱਸਿਆ ਕੁਛ ਉਹਨਾਂ ਨੇ?
ਸਰ, ਜੋ ਉਹਨਾਂ ਨੇ ਵੀਡੀਓ ਦਿਖਾਈ ਹੈ ਉਹਦੇ ਹਿਸਾਬ ਨਾਲ ਤਾਂ ਜਿਹੜੀ ਕੋਲਡ ਡਰਿੰਕ ਵਾਲੀ ਵੈਨ ਹੁੰਦੀ ਹੈ ਜਿਹੜੀ ਮੇਲੇ 'ਤੇ ਲਗਾਈ ਜਾਂਦੀ ਹੈ, ਉਹਨਾਂ ਦੀ ਵਾਇਰਸ ਤੋਂ ਹੀ ਕਰੰਟ ਲੱਗਿਆ ਉਹਨਾਂ ਨੂੰ।
ਹਾਂ। ਹਾਂ। ਲੱਗਿਆ ਕਿਸ ਕਿਸ ਕਿਵੇਂ ਲੱਗਿਆ, ਹੱਥ ਨਾਲ ਲੱਗਿਆ, ਕਿਵੇਂ ਲੱਗਿਆ ਜੀ?
ਪਿੱਠ 'ਤੇ ਸੀਗਾ ਇੰਜਰੀ ਦਾ ਮਾਰ।
ਠੀਕ ਹੈ।